ਜਲੰਧਰ ਨਗਰ ਨਿਗਮ 'ਚ Goutam Jain ਨੇ ਅੱਜ ਨਗਰ ਨਿਗਮ ਦਾ ਚਾਰਜ ਸੰਭਾਲਿਆ। ਲੁਧਿਆਣਾ ਏਡੀਸੀ ਤੋਂ ਬਦਲੀ ਹੋ ਕੇ ਜਲੰਧਰ ਕਮਿਸ਼ਨਰ ਅਹੁਦੇ ਤੇ ਚਾਰਜ ਸੰਭਾਲਣ ਵਾਲੇ Goutam Jain ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹ ਪਹਿਲ ਦੇ ਆਧਾਰ ਦੇ ਵਿੱਚ ਸ਼ਹਿਰ ਦੇ ਵਿੱਚ ਸਾਰੇ ਕੰਮ ਕਰਵਾਉਣਗੇ, ਉੱਥੇ ਹੀ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਉਹਨਾਂ ਕਿਹਾ ਹੈ ਕਿ ਉਹ ਟੀਮ ਨੂੰ ਨਾਲ ਲੈ ਕੇ ਚੱਲਣਗੇ ਤੇ ਸ਼ਹਿਰ ਦੀ ਸਫਾਈ ਵਿਵਸਥਾ ਤੇ ਵੀ ਪੂਰਾ ਧਿਆਨ ਦੇਣਗੇ। ਉੱਥੇ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਵੀ ਸਹਿਯੋਗ ਕਰਨ ਦੀ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ ਜੀ। ਮੇਰੀ ਸਾਰੇ ਵਾਸੀਆਂ ਨੂੰ, ਅ, ਜਲੰਧਰ ਵਾਸੀਆਂ ਨੂੰ ਅ, ਸਤਿ ਸ਼੍ਰੀ ਅਕਾਲ। ਤੇ ਅ, ਅੱਜ ਮੈਂ commissioner corporation municipal corporation Jalandhar ਦਾ ਚਾਰਜ ਅਸਿਊਮ ਕੀਤਾ ਹੈ ਤੇ ਅ, ਸਾਡੀ ਇਹੀ ਪ੍ਰਾਇਓਰਟੀ ਰਹੇਗੀ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ ਤੇ ਹੋਰ ਜਿਹੜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟਸ ਦੇ ਕੰਮ ਚੱਲ ਰਹੇ ਨੇ, ਉਹਨਾਂ ਦੇ ਵਿੱਚ ਤੇਜ਼ੀ ਲਿਆ ਕੇ ਅਤੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸੁਣ ਕੇ ਇੱਕ ਹੱਲ ਲੱਭਣ ਦੀ ਕੋਸ਼ਿਸ਼ ਕਰੀਏ।
ਜਲੰਧਰ ਨਗਰ ਨਿਗਮ 'ਚ Goutam Jain ਨੇ ਅੱਜ ਨਗਰ ਨਿਗਮ ਦਾ ਚਾਰਜ ਸੰਭਾਲਿਆ। ਲੁਧਿਆਣਾ ਏਡੀਸੀ ਤੋਂ ਬਦਲੀ ਹੋ ਕੇ ਜਲੰਧਰ ਕਮਿਸ਼ਨਰ ਅਹੁਦੇ ਤੇ ਚਾਰਜ ਸੰਭਾਲਣ ਵਾਲੇ Goutam Jain ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹ ਪਹਿਲ ਦੇ ਆਧਾਰ ਦੇ ਵਿੱਚ ਸ਼ਹਿਰ ਦੇ ਵਿੱਚ ਸਾਰੇ ਕੰਮ ਕਰਵਾਉਣਗੇ, ਉੱਥੇ ਹੀ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਉਹਨਾਂ ਕਿਹਾ ਹੈ ਕਿ ਉਹ ਟੀਮ ਨੂੰ ਨਾਲ ਲੈ ਕੇ ਚੱਲਣਗੇ ਤੇ ਸ਼ਹਿਰ ਦੀ ਸਫਾਈ ਵਿਵਸਥਾ ਤੇ ਵੀ ਪੂਰਾ ਧਿਆਨ ਦੇਣਗੇ। ਉੱਥੇ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਵੀ ਸਹਿਯੋਗ ਕਰਨ ਦੀ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ ਜੀ। ਮੇਰੀ ਸਾਰੇ ਵਾਸੀਆਂ ਨੂੰ, ਅ, ਜਲੰਧਰ ਵਾਸੀਆਂ ਨੂੰ ਅ, ਸਤਿ ਸ਼੍ਰੀ ਅਕਾਲ। ਤੇ ਅ, ਅੱਜ ਮੈਂ commissioner corporation municipal corporation Jalandhar ਦਾ ਚਾਰਜ ਅਸਿਊਮ ਕੀਤਾ ਹੈ ਤੇ ਅ, ਸਾਡੀ ਇਹੀ ਪ੍ਰਾਇਓਰਟੀ ਰਹੇਗੀ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ ਤੇ ਹੋਰ ਜਿਹੜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟਸ ਦੇ ਕੰਮ ਚੱਲ ਰਹੇ ਨੇ, ਉਹਨਾਂ ਦੇ ਵਿੱਚ ਤੇਜ਼ੀ ਲਿਆ ਕੇ ਅਤੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸੁਣ ਕੇ ਇੱਕ ਹੱਲ ਲੱਭਣ ਦੀ ਕੋਸ਼ਿਸ਼ ਕਰੀਏ।
ਜਲੰਧਰ ਨਗਰ ਨਿਗਮ 'ਚ Goutam Jain ਨੇ ਅੱਜ ਨਗਰ ਨਿਗਮ ਦਾ ਚਾਰਜ ਸੰਭਾਲਿਆ। ਲੁਧਿਆਣਾ ਏਡੀਸੀ ਤੋਂ ਬਦਲੀ ਹੋ ਕੇ ਜਲੰਧਰ ਕਮਿਸ਼ਨਰ ਅਹੁਦੇ ਤੇ ਚਾਰਜ ਸੰਭਾਲਣ ਵਾਲੇ Goutam Jain ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹ ਪਹਿਲ ਦੇ ਆਧਾਰ ਦੇ ਵਿੱਚ ਸ਼ਹਿਰ ਦੇ ਵਿੱਚ ਸਾਰੇ ਕੰਮ ਕਰਵਾਉਣਗੇ, ਉੱਥੇ ਹੀ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਉਹਨਾਂ ਕਿਹਾ ਹੈ ਕਿ ਉਹ ਟੀਮ ਨੂੰ ਨਾਲ ਲੈ ਕੇ ਚੱਲਣਗੇ ਤੇ ਸ਼ਹਿਰ ਦੀ ਸਫਾਈ ਵਿਵਸਥਾ ਤੇ ਵੀ ਪੂਰਾ ਧਿਆਨ ਦੇਣਗੇ। ਉੱਥੇ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਵੀ ਸਹਿਯੋਗ ਕਰਨ ਦੀ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ ਜੀ। ਮੇਰੀ ਸਾਰੇ ਵਾਸੀਆਂ ਨੂੰ, ਅ, ਜਲੰਧਰ ਵਾਸੀਆਂ ਨੂੰ ਅ, ਸਤਿ ਸ਼੍ਰੀ ਅਕਾਲ। ਤੇ ਅ, ਅੱਜ ਮੈਂ commissioner corporation municipal corporation Jalandhar ਦਾ ਚਾਰਜ ਅਸਿਊਮ ਕੀਤਾ ਹੈ ਤੇ ਅ, ਸਾਡੀ ਇਹੀ ਪ੍ਰਾਇਓਰਟੀ ਰਹੇਗੀ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ ਤੇ ਹੋਰ ਜਿਹੜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟਸ ਦੇ ਕੰਮ ਚੱਲ ਰਹੇ ਨੇ, ਉਹਨਾਂ ਦੇ ਵਿੱਚ ਤੇਜ਼ੀ ਲਿਆ ਕੇ ਅਤੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸੁਣ ਕੇ ਇੱਕ ਹੱਲ ਲੱਭਣ ਦੀ ਕੋਸ਼ਿਸ਼ ਕਰੀਏ।
ਜਲੰਧਰ ਨਗਰ ਨਿਗਮ 'ਚ Goutam Jain ਨੇ ਅੱਜ ਨਗਰ ਨਿਗਮ ਦਾ ਚਾਰਜ ਸੰਭਾਲਿਆ। ਲੁਧਿਆਣਾ ਏਡੀਸੀ ਤੋਂ ਬਦਲੀ ਹੋ ਕੇ ਜਲੰਧਰ ਕਮਿਸ਼ਨਰ ਅਹੁਦੇ ਤੇ ਚਾਰਜ ਸੰਭਾਲਣ ਵਾਲੇ Goutam Jain ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਉਹ ਪਹਿਲ ਦੇ ਆਧਾਰ ਦੇ ਵਿੱਚ ਸ਼ਹਿਰ ਦੇ ਵਿੱਚ ਸਾਰੇ ਕੰਮ ਕਰਵਾਉਣਗੇ, ਉੱਥੇ ਹੀ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ।
ਉਹਨਾਂ ਕਿਹਾ ਹੈ ਕਿ ਉਹ ਟੀਮ ਨੂੰ ਨਾਲ ਲੈ ਕੇ ਚੱਲਣਗੇ ਤੇ ਸ਼ਹਿਰ ਦੀ ਸਫਾਈ ਵਿਵਸਥਾ ਤੇ ਵੀ ਪੂਰਾ ਧਿਆਨ ਦੇਣਗੇ। ਉੱਥੇ ਹੀ ਉਹਨਾਂ ਸ਼ਹਿਰ ਵਾਸੀਆਂ ਨੂੰ ਵੀ ਸਹਿਯੋਗ ਕਰਨ ਦੀ ਅਪੀਲ ਕੀਤੀ।
ਸਤਿ ਸ਼੍ਰੀ ਅਕਾਲ ਜੀ। ਮੇਰੀ ਸਾਰੇ ਵਾਸੀਆਂ ਨੂੰ, ਅ, ਜਲੰਧਰ ਵਾਸੀਆਂ ਨੂੰ ਅ, ਸਤਿ ਸ਼੍ਰੀ ਅਕਾਲ। ਤੇ ਅ, ਅੱਜ ਮੈਂ ਅੱਜ commissioner corporation municipal corporation Jalandhar ਦਾ ਚਾਰਜ ਅਸਿਊਮ ਕੀਤਾ ਹੈ ਤੇ ਅ, ਸਾਡੀ ਇਹੀ ਪ੍ਰਾਇਓਰਟੀ ਰਹੇਗੀ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ ਤੇ ਹੋਰ ਜਿਹੜੇ ਸ਼ਹਿਰ ਦੇ ਵਿੱਚ ਡਿਵੈਲਪਮੈਂਟਸ ਦੇ ਕੰਮ ਚੱਲ ਰਹੇ ਨੇ, ਉਹਨਾਂ ਦੇ ਵਿੱਚ ਤੇਜ਼ੀ ਲਿਆ ਕੇ ਅਤੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸੁਣ ਕੇ ਇੱਕ ਹੱਲ ਲੱਭਣ ਦੀ ਕੋਸ਼ਿਸ਼।
ਜਲੰਧਰ ਤੋਂ ਵਿਨੇ ਸ਼ਰਮਾ, Dainik Savera TV.